ਮੈਨੂੰ ਕੋਈ ਬੰਦਾ ਆ ਕੇ ਦੱਸਦਾ, ਕਹਿੰਦਾ ਯਾਰ ਇਹ ਜਦੋਂ ਮਰਜ਼ੀ ਦੇਖੀ ਗੁੱਟ ਤੇ ਘੜੀ ਹੁੰਦੀ ਆ, ਵਧੀਆ ਬੂਟ ਪਾਏ ਹੁੰਦੇ ਆ, ਵਧੀਆ ਕੱਪੜੇ ਪਾਏ ਹੁੰਦੇ।
ਹਾਂ, ਤੇ ਬਾਈ ਜਿਵੇਂ ਹੁਣ ਆਪਣੇ ਕੋਲ ਟੋਟਲ ਕਿੰਨੇ ਟਰੈਕਟਰ ਨੇ?
ਟਰੈਕਟਰ 7 ਆ ਵੀਰੇ, ਇੱਕ ਤਾਂ 25 11 ਹੀ ਆ, 6 ਨਵੇਂ ਆ ਵੱਡੇ।
ਹਾਂ, ਤਿੰਨ ਹੈ ਨਵੇਂ।
ਯਾਰ ਪਹਿਲਾਂ ਤਾਂ ਨਾ ਅਸੀਂ JOHN DEERE ਤੋਂ ਬਹੁਤ ਡਰਦੇ ਸੀ ਵੀ ਇਹ ਤੇਲ ਬਹੁਤ ਖਾਂਦਾ।
ਹਾਂ,
ਉਹਦਾ ਪਹਿਲੇ ਦਿਨ ਤੋਂ ਸੀਗਾ ਵੀ JOHN DEERE 4x4 ਵੀ ਲਿਆਉਣਾ ਇੱਕ ਵੀਰੇ।
ਵੀ ਰੱਖਣਾ,
ਹੁਣ ਤਾਂ ਸ਼ੁਕਰ ਹੀ ਮਨਾਈ ਜਾਂਦੇ ਆ ਸਾਰਾ ਦਿਨ, ਬਸ ਸ਼ੁਕਰ ਹੀ ਆ, ਹੁਣ ਕੁਛ ਨਹੀਂ ਮੰਗਦੇ।
ਮਹਾਰਾਜ ਦਾ ਸ਼ੁਕਰ ਹੀ ਆ।
ਕਹਿੰਦੇ ਜਦੋਂ ਕੋਈ ਵੀ ਇਨਸਾਨ ਸੱਚੇ ਦਿਲੋਂ ਮਿਹਨਤ ਕਰਦਾ ਤਾਂ ਪਰਮਾਤਮਾ ਉਸ ਦੀ ਕੀਤੀ ਮਿਹਨਤ ਦਾ ਫਲ ਉਹਨੂੰ ਜ਼ਰੂਰ ਦਿੰਦਾ। ਤੇ ਅੱਜ ਤੁਹਾਨੂੰ ਇੱਕ ਮਿਹਨਤੀ ਇਨਸਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜਾ ਕਨੇਡਾ ਦੀ PR ਹੋਣ ਦੇ ਬਾਵਜੂਦ ਵੀ ਪੰਜਾਬ ਵਾਪਸ ਆਇਆ ਤੇ ਪੰਜਾਬ ਆ ਕੇ ਖੇਤੀ ਦੇ ਨਾਲ ਜੁੜਿਆ। ਤੇ ਬਾਈ ਹੁਣੀ ਲਿਆਏ ਨੇ ਨਵੇਂ ਦੋ ਟਰੈਕਟਰ 5405 ਤੇ 855। ਇਹਨਾਂ ਸੰਬੰਧੀ ਵੀ ਗੱਲਬਾਤ ਕਰਾਂਗੇ। ਖੇਤੀ ਨਾਲ ਜੁੜੇ ਹੋਏ ਨੇ ਤੇ ਮੈਂ ਕਹਿੰਦਾ ਏਰੀਏ ਦੇ ਵਿੱਚੋਂ ਟੌਪ ਦੀ ਖੇਤੀ ਕਰਦੇ ਨੇ। ਪਰਮਾਤਮਾ ਦੀ ਕਿਰਪਾ ਦੇ ਨਾਲ ਕੋਈ ਵੀ ਸੰਦ ਐਸਾ ਹੈ ਨਹੀਂ ਖੇਤੀਬਾੜੀ ਵਾਲਾ ਜਿਹੜਾ ਬਾਈ ਹੁਣਾਂ ਦੇ ਘਰੇ ਨਾ ਹੋਵੇ। ਸਾਰੀ ਗੱਲਬਾਤ ਬਾਈ ਹੁਣਾਂ ਦੇ ਨਾਲ ਕਰਾਂਗੇ। ਮਿਹਨਤਕਸ਼ ਬੰਦੇ ਨੇ, ਇਹਨਾਂ ਦੀ ਮਿਹਨਤ ਨੂੰ ਵੀ ਸਲਾਮ ਆ। ਆਜੋ ਕਰਦੇ ਹਾਂ ਬਾਈ ਕਰਨੇ ਹੁਣਾਂ ਦੇ ਨਾਲ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਦੋਸਤੋ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਸਾਡੇ ਲਈ ਬਹੁਤ ਖਾਸ ਆ ਦੋਸਤੋ, ਕਿਉਂਕਿ ਜਦੋਂ ਦੇ 4-5 ਮਹੀਨੇ ਹੋ ਗਏ ਸਾਨੂੰ ਵੀਡੀਓ ਬਣਾਉਂਦਿਆਂ ਨੂੰ, ਹਨਾ, ਤੁਰੇ ਫਿਰਦਿਆਂ ਨੂੰ ਮਾੜਾ ਮੋਟਾ ਕਰੀ ਜਾਂਦੇ ਆ, ਪਰ ਉਦੋਂ ਤੋਂ ਸਾਡੇ ਮਨ ਦੇ ਵਿੱਚ ਇੱਕ ਗੱਲ ਸੀਗੀ ਵੀ ਥਾਂਦੀ ਫਾਰਮ ਵਾਲੇ ਕਦੋਂ ਸਾਡੇ ਡਿੱਕੇ ਆਉਂਦੇ ਆ, ਵੀ ਇਹਨਾਂ ਨਾਲ ਵੀਡੀਓ ਅਸੀਂ ਕਰਨੀ ਓ ਕਰਨੀ ਆ। ਤੇ ਤਾਮਜਾਮ ਵੱਡਾ ਬਾਈ ਉਹਨਾਂ ਦਾ, ਥਾਂਦੀ ਫਾਰਮ ਵਾਲਿਆਂ ਦੇ ਅੱਜ ਖੜੇ ਆ, ਸਾਡੇ ਪਿੰਡ ਦੇ ਵਿੱਚ ਹੀ ਆ। ਤੇ ਗੱਲਬਾਤ ਆਏ ਆ, ਖੇਤੀ ਪੱਤੀ ਵਾਲੇ ਬੰਦੇ ਆ, ਤੁਹਾਨੂੰ ਪਤਾ ਜਦੋਂ ਖੇਤੀਬਾੜੀ ਵੱਡੀ ਹੁੰਦੀ ਆ ਤਾਂ ਟਾਈਮ ਕੱਢਣਾ ਬਹੁਤ ਔਖਾ। ਪਰ ਬਾਈ ਲਈ ਧੰਨਵਾਦ ਵੀ ਅਸੀਂ ਵੀ ਬਾਈ ਨੇ ਥੋੜਾ ਜਿਹਾ ਸਾਨੂੰ ਟਾਈਮ ਦਿੱਤਾ, ਪਰ ਦਿਖਾਉਣਾ ਤੁਹਾਨੂੰ ਹਲੇ ਅਸੀਂ ਟ੍ਰੇਲਰ ਹੀ ਆ, ਜਿਹੜੀ ਵੱਡੀ ਵੀਡੀਓ ਤੁਹਾਨੂੰ ਬਾਅਦ ਚ ਦਿਖਾਵਾਂਗੇ। ਕਰਦੇ ਆ ਬਾਈ ਨਾਲ ਕਰਨੇ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ ਬਾਈ, ਚੜ੍ਹਦੀ ਕਲਾ, ਮਾਲਕ ਦੀ ਕਿਰਪਾ।
ਠੀਕ ਠਾਕ ਹੋ? ਸਿਹਤਾਂ ਕਾਇਮ ਨੇ? ਬਾਈ ਪਹਿਲਾਂ ਤਾਂ ਮੁਬਾਰਕਾਂ ਤੈਨੂੰ ਦੋਵੇਂ ਟਰੈਕਟਰਾਂ ਦੀਆਂ, ਮਾਲਕ ਚੜ੍ਹਦੀ ਕਲਾ 'ਚ ਰੱਖੇ।
ਤੁਹਾਨੂੰ ਵੀਰੇ ਬਹੁਤ ਬਹੁਤ ਸਭ ਨੂੰ ਵਧਾਵੇ ਬਾਈ,
ਠੀਕ ਆ, ਹਾਂ। ਤੇ ਬਾਈ ਤੁਸੀਂ ਵੀ ਦਿਓ ਬਾਈ ਨੂੰ ਮੁਬਾਰਕਾਂ। ਇੱਕ ਲਿਆਂਦਾ JOHN DEERE 5405 ਤੇ 855 4x4। ਤੇ ਅੱਜ ਆਪਾਂ ਕਰਾਂਗੇ ਟਰੈਕਟਰਾਂ ਤੇ ਗੱਲਬਾਤ, ਰਿਵਿਊ ਕਹਿ ਸਕਦੇ ਹਾਂ ਆਪਾਂ ਇਹਨੂੰ, ਹਨਾ। ਸ਼ੁਰੂ ਕਰਦੇ ਹਾਂ ਬਾਈ, ਕਿੱਧਰੋਂ ਸ਼ੁਰੂ ਕਰੀਏ ਫਿਰ?
ਜਿੱਥੋਂ ਮਰਜ਼ੀ ਕਰ ਲਾ ਵੀਰੇ, ਜੀ ਤੇ ਮਰਜ਼ੀ ਕਰ ਬਾਈ ਯਾਰ।
ਇਹਦੇ ਤੋਂ ਆਈਏ ਕਿ ਇਹਦੇ ਤੋਂ ਆਈਏ? ਚੱਲ ਪਹਿਲਾਂ ਇੱਧਰ ਹੀ ਆ ਜਾਂਦੇ ਆ। ਕਰਨੇ ਬਾਈ ਕਿੰਨੇ ਚ ਪੈ ਗਿਆ ਫਿਰ ਇਹ?
ਇਹ ਬਾਈ ਯਾਰ ਆਪਾਂ ਦੋ ਟਰੈਕਟਰ ਲਏ ਆ, ਇੱਕ ਧੂਰਕੋਟ ਤੇ ਇੱਕ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਦੋ ਟਰੈਕਟਰਾਂ ਦੀ ਇਕੱਠੀ ਡੀਲਿੰਗ ਹੋਈ ਸੀ, ਆਪਾਂ 14-14 ਲੱਖ ਰੁਪਏ ਦੇ ਲਏ ਆ, ਜਾਣੀ ਕਿ ਕੋਈ ਕਾਗਜ਼ ਵਿੱਚ ਨਹੀਂ ਤੇ ਕੱਲਾ ਡੰਡਾ ਡਰਾਈਵਰ ਦਿੱਤੀ ਉਹਨਾਂ ਨੇ ਆਪਾਂ ਨੂੰ ਬਾਈ 14 ਲੱਖ ਚ।
ਠੀਕ ਆ, 14 ਲੱਖ ਚ। ਆ ਬਾਕੀ ਸਿਸਟਮ ਬਾਅਦ ਚ ਲਵਾਇਆ ਸਾਰਾ।
ਬਾਕੀ ਭਰਾਵਾ ਸਾਰੇ ਖਰਚੇ ਉੱਪਰ ਪਏ ਆ।
ਇਹ ਬਾਈ ਯਾਰ ਮਾੜਾ ਮੋਟਾ ਤਾਂ ਉਹਨਾਂ ਨੂੰ ਕਹਿਣਾ ਸੀ ਵੀ ਯਾਰ ਤੁਸੀਂ ਫਿਰ ਨਾਲ ਤਾਂ
ਨਹੀਂ ਯਾਰ ਆਏ ਆ ਬਾਈ, ਅੱਡ ਅੱਡ ਹੁਣ ਕੰਪਨੀਆਂ ਦੇ ਅੱਡ ਅੱਡ, ਹਾਲੈਂਡ ਦੇ ਨਾਲ ਸਾਰਾ ਕੁਝ ਦੇ ਦਿੰਦੇ ਆ, ਇਹਦੇ ਨਾਲ ਅੱਡ ਅੱਡ ਨੇ, ਹਰੇਕ ਦਾ ਅੱਡ ਅੱਡ ਹਿਸਾਬ ਆ।
ਦੇ ਦਿੰਦੇ ਆ, ਪਾਲਿਸੀਆਂ ਅੱਡ ਅੱਡ ਨੇ। ਹਾਂ, ਇਹ ਤਾਂ ਹੈ ਬਾਈ। ਤੇ ਬਾਈ ਫਿਰ ਇਹਦਾ ਕਾਰਨ ਜਿਵੇਂ ਤੁਸੀਂ ਦੱਸਦੇ ਸੀ ਵੀ ਇਹ ਜੌਂਡੀਅਰ ਹੀ ਕਾਹ ਤੋਂ ਰੱਖਦੇ ਹੋ, ਪਹਿਲਾਂ ਵੀ ਆਪਣੇ ਕੋਲ ਤਾਂ ਦੋ ਤਿੰਨ ਹੈਗੇ ਨੇ।
ਯਾਰ ਪਹਿਲਾਂ ਤਾਂ ਨਾ ਅਸੀਂ ਜੌਂਡੀਅਰ ਤੋਂ ਬਹੁਤ ਡਰਦੇ ਸੀ ਵੀ ਇਹ ਤੇਲ ਬਹੁਤ ਖਾਂਦਾ।
ਹਾਂ, ਅੱਛਾ,
ਹਾਂ, ਇਹ ਆਪਾਂ ਪਹਿਲਾਂ ਜੌਂਡੀਅਰ ਲਿਆ ਵਾ 2022 ਦੇ ਜੂਨ ਚ, 5405 2 ਵੀਲੋ ਵੀ ਆਪਣੇ ਕੋਲ ਆ।
ਠੀਕ ਆ ਬਾਈ, ਠੀਕ ਆ ਬਾਈ,
ਫਿਰ ਆਪਾਂ ਅਕਤੂਬਰ ਚ ਲਿਆ 22 ਦੇ 51.5 ਆਲੂ ਬੀਜਣ ਵਾਸਤੇ।
ਠੀਕ ਹੈ ਜੀ।
ਤੇ ਕਿਉਂਕਿ ਯਾਰ ਸਾਨੂੰ ਇਹਦੇ ਚ ਕੀ, ਇੱਕ ਤਾਂ ਬੰਦਾ ਥੱਕਦਾ ਨਹੀਂ ਇਹਦੇ ਤੇ ਬਹਿ ਕੇ, ਤੇ ਇੱਕ ਇਹ ਹੈਗਾ ਸਾਇਲੈਂਟ, ਠੀਕ ਹੈ ਨੀ?
ਹਾਂ, ਸਾਇਲੈਂਟ, ਸਹੀ ਆ,
ਆਪ ਵੀ ਅਸੀਂ ਚਲਾਉਂਦੇ ਆ ਹਨਾ, ਸਾਡੇ ਵੀਰ ਜਿਹੜੇ ਰੱਖੇ ਹੋਏ ਨੇ ਡਰਾਈਵਰ ਆਪਣੇ ਭਰਾ ਹੀ ਨੇ, ਠੀਕ ਹੈ ਨਹੀਂ, ਉਹ ਵੀ ਚਲਾਉਂਦੇ ਆ।
ਬਿਲਕੁਲ। ਭਰਾਈ ਨੇ ਭਰਾਈ।
ਤੇ ਆਪਾਂ ਨੂੰ ਇਹ ਆ ਵੀ ਆਪਣੇ ਵਾਂਗੂ ਸਾਰੇ ਆਪਣੇ ਬਰਾਬਰ ਰੱਖ ਕੇ ਚੱਲਦਾ ਮੈਂ ਬਾਈ, ਕਦੇ ਫਰਕ ਨਹੀਂ ਰੱਖਦਾ, ਠੀਕ ਹੈ ਨੀ?
ਬਰਾਬਰ, ਸਹੀ ਹੈ। ਇਹ ਖਾਸੀਅਤ ਆ ਬਾਈ। ਹਾਂ ਬਿਲਕੁਲ।
ਹਾਂ, ਤੇ ਇਹਦੇ 'ਚ ਸਾਨੂੰ ਇਹੀ ਖਾਸੀਅਤ ਆ, ਲੀਕਿੰਗ ਕੋਈ ਨਹੀਂ, ਮਿਸਤਰੀ ਦੇ ਨਹੀਂ ਜਾਣਾ ਨਾ।
ਹਾਂ, ਜਾਣਾ ਨਹੀਂ। ਇਹ ਬਾਈ ਬਾਹਲੀ ਖਾਸ ਗੱਲ ਆ ਨਾ ਇਹਦੇ 'ਚ, ਇਹ
ਇਹ ਵੀਰੇ ਬਸ ਤਕਨੀਕ ਦਾ ਤਕਨੀਕ ਆ,
ਤਕਨੀਕ ਫਿਰ ਬਾਹਰਲੀ ਤਾਂ ਬਾਈ ਉਹ ਗੱਲ ਉਹੀ ਆ ਜਾਂਦੀ ਹੈ ਨਾ, ਫਰਕ ਤਾਂ ਪੈਂਦਾ।
ਫਰਕ ਤਾਂ ਯਾਰ ਪੈਂਦਾ ਹੀ ਆ ਬਾਈ। ਹਾਂ
ਤੇ ਜਿਵੇਂ ਤੁਸੀਂ ਗੱਲ ਕਰਦੇ ਸੀ ਵੱਡੇ ਬਾਈ ਦੀ ਪਸੰਦ ਆ ਵੀ ਤਾਂ ਰੱਖਿਆ ਇਹ।
ਹਾਂ ਬਾਈ, ਆਪਾਂ ਟਰੈਕਟਰ ਤਾਂ ਹੁਣ ਸਵਰਾਜ ਲੈ ਲਿਆ ਸੀਗਾ, ਆਪਣਾ ਸਰਦਾ ਸੀ।
ਠੀਕ ਆ,
ਇਹ ਮੇਰਾ ਭਰਾ ਵਾ ਵੱਡਾ ਅਮਰੀਕਾ, ਤੂੰ ਜਾਣਦਾ ਮਨੀ ਨੂੰ ਹਨਾ।
ਬਿਲਕੁਲ ਵੀਰੇ,
ਤੇ ਉਹਦਾ ਪਹਿਲੇ ਦਿਨ ਤੋਂ ਸੀਗਾ ਵੀ ਜੌਂਡੀਅਰ 4x4 ਵੀ ਲਿਆਉਣਾ ਇੱਕ, ਤੇ ਉਹਨੂੰ ਦੱਸਿਆ ਨਹੀਂ ਆਪਾਂ, ਤੇ ਲਿਆ ਕੇ ਫੋਟੋਆਂ ਹੀ ਪਾਈਆਂ ਨੇ ਵੀ ਲਿਆਂਦਾ।
ਵੀ ਰੱਖਣਾ। ਠੀਕ ਆ, ਵੀ ਲਿਆਂਦਾ ਬਾਈ।
ਹਾਂ
ਤੇ ਬਾਈ ਨੂੰ ਕਿੰਨੀ ਖੁਸ਼ੀ ਹੋਊ ਉਧਰ ਹਨਾ, ਕਹਿੰਦੇ ਯਾਨੀ ਸਰਪ੍ਰਾਈਜ਼ ਦਿੱਤਾ ਬਾਈ ਨੂੰ ਤੁਸੀਂ ਇੱਕ ਤਰ੍ਹਾਂ।
ਪੂਰੀ ਬਾਈ, ਹਾਂ ਹਾਂ ਪੂਰਾ ਬਾਈ।
ਤੇ ਇਹਦੇ ਤੇ ਵੀ ਆਉਂਦੇ ਆ ਬਾਅਦ ਵਿੱਚ ਆਪਾਂ। ਬਾਈ ਪੁਰਾਣਿਆਂ ਨਾਲੋਂ ਜੇ ਆਪਾਂ ਗੱਲ ਕਰੀਏ ਕੀ ਕੀ ਫੀਚਰ ਦੇ ਤੇ ਇਹਦੇ ਦੇ ਵਿੱਚ ਹੁਣ ਨਵੇਂ 'ਚ?
ਬਾਈ ਫੀਚਰ ਇਹਦੇ ਚ ਇੱਕ ਤਾਂ CRDI ਕਰਤਾ,
ਠੀਕ ਹੈ ਜੀ,
ਇਹ ਮੰਨ ਕੇ ਚੱਲ ਵੀ ਜਿਹੜਾ ਆਪਾਂ ਕਹਿ ਦਈਏ ਪ੍ਰਦੂਸ਼ਣ ਘਟਾਇਆ ਇਹਨਾਂ ਨੇ।
ਠੀਕ ਹੈ ਜੀ।
ਬਾਕੀ ਵੀਰੇ ਚਲਾ ਕੇ ਪਤਾ ਲੱਗੂਗਾ, ਜਿੰਨਾ ਟਾਈਮ ਆਪ ਨਹੀਂ ਵਾਹੁੰਦੇ ਦੂਜੇ ਦੇ ਕਹੇ ਤੇ ਵਿਸ਼ਵਾਸ ਨਹੀਂ, ਆਪ ਵਾਹ ਕੇ ਦੱਸਾਂਗੇ ਵੀ ਕੀ ਚੀਜ਼ ਆ ਕੀ ਨਹੀਂ।
ਹਾਂ, ਵਿਸ਼ਵਾਸ। ਹਾਂ, ਯਾਨੀ ਹਲੇ ਜੋ ਕਿ ਦੇਖਿਆ ਨਹੀਂ ਤੁਸੀਂ
ਨਹੀਂ ਹਲੇ ਤਾਂ ਯਾਰ ਲਿਆ ਕੇ ਘਰੇ ਹੀ ਖੜਾ ਕਰਿਆ, ਅਸੈਸਰੀ ਉਹ ਲਵਾਈ ਆ ਬਸ ਕੱਲੀ।
ਘਰੇ। ਠੀਕ ਆ ਬਾਈ, ਠੀਕ ਆ। ਤੇ ਬਾਈ ਕਿੰਨੇ ਚ ਪੈ ਗਿਆ ਇਹ ਆਪਾਂ ਨੂੰ? 14 ਲੱਖ ਚ। ਤੇ ਲਿਆਂਦਾ ਕਿੱਥੋਂ ਆ?
ਇਹ ਲਿਆ ਬਾਈ ਆਪਾਂ ਜੱਸੀ ਹੋਣਾ ਤੋਂ, ਮੰਨਵੀਂ ਵਾਲਿਆਂ ਤੋਂ। ਇਹ ਲਿਆ ਆਪਾਂ ਖੰਨਿਓਂ ਦਿੱਤਾ ਉਹਨਾਂ ਨੇ, ਉਦਾਂ ਬ੍ਰਾਂਚਾਂ ਉਹਨਾਂ ਦੀਆਂ ਡੇਹਲੋਂ, ਖੰਨੇ ਤੇ ਮੁੱਲਾਂਪੁਰ।
ਠੀਕ ਹੈ ਜੀ। ਹਾਂ, ਮੁੱਲਾਪੁਰ। ਠੀਕ ਆ ਬਾਈ। ਤੇ ਬਾਈ ਇੱਕ ਗੱਲ ਕਰ ਲੈਂਦੇ ਆ ਵੀ ਜਿਵੇਂ ਜੌਂਡੀਅਰ ਆਪਣੇ ਪੰਜਾਬ ਦੇ ਵਿੱਚ ਜਦੋਂ ਆਇਆ ਤਾਂ ਇਹਨੂੰ ਕਿਹੜੇ ਇਹਦਾ ਮਾਡਲ ਸੀ, ਜਿਵੇਂ 5310 ਆ, 5405 ਆ, ਕਿਹੜੇ ਮਾਡਲ ਨੇ ਇਹਨੂੰ ਕਰਤਾ ਸੀ ਵੀ ਹਾਂ ਵੀ ਜੌਂਡੀਅਰ ਨਾਲ
5310 LT model ਆਇਆ ਸੀ, ਬਲੈਕ ਢੱਡ ਵਾਲਾ,
ਉਹਨੇ ਇਹਦਾ ਕਰਤਾ ਸੀ ਨਾ ਪੂਰਾ ਪੂਰਾ ਵੇਖਿਆ ਬਾਈ ਹੈ ਨਾ ਉਹ ਟਰੈਕਟਰ।
ਫੁੱਲ ਬਾਈ, ਮੈਂ ਕਹਿੰਦਾ ਪੂਰਾ ਫੁੱਲ।
ਹਾਂ ਠੀਕ ਆ ਬਾਈ। ਤੇ ਬਾਈ ਟਾਇਰ ਟੂਰ ਕਿੰਨੇ ਦੇ ਲੱਗੇ ਆ ਇਹਨੂੰ?
ਇਹ ਬਾਈ ਇਹਦੇ ਮਗਰਲੇ 16 9 30 ਦੇ ਆ ਤੇ ਮੂਹਰਲੇ ਦੇ 11 ਦੇ ਆ ਬਾਈ।
ਠੀਕ ਆ ਜੀ, 11 ਦੇ ਆ ਬਾਈ। ਠੀਕ ਆ। ਤੇ ਆਹ ਬਾਈ ਕਿੰਨੇ weight ਨੇ ਇਹਦੇ?
ਇਹ ਵੇਟ ਲਾਇਆ ਬਾਈ ਇਹਦੇ ਮੂਹਰੇ 4 ਕੁਆਂਟਲ 70 ਕਿਲੋ।
ਠੀਕ ਆ।
4 ਕੁਇੰਟਲ 70। ਇਹ ਬਾਈ ਕਿੰਨੇ ਚ ਪੈ ਗਿਆ ਤੇ ਨਾਲ ਇਹਦਾ ਛਤਰੀ ਦਾ?
ਇਹ ਬਾਈ ਆਪਾਂ ਰੈਕੋਟੋ ਲਵਾਇਆ, 92 ਕੁ ਰੁਪਈਏ ਕਿਲੋ ਪਿਆ ਵਾ। ਇਹ ਮੇਰਾ ਦਾ ਪਿਆ ਸੀਗਾ ਯਾਰ 45,000 ਦੇ ਕਰੀਬ, ਮੈਨੂੰ ਕਲੀਅਰ ਨਹੀਂ ਕਹਿ ਸਕਦਾ, ਮਾੜਾ ਮੋਟਾ ਉਧਰ ਉਧਰ ਹੋ ਜੇ।
ਹਾਂ, ਇਹਦਾ ਬਾਈ ਆਈ ਹਿਸਾਬ।
45 ਕੁ ਦਾ ਪਿਆ ਤੇ 14.5 ਦੀ ਏਜੰਸੀ ਚੋਂ ਛਤਰੀ ਲਵਾਈ ਆ ਵੀਰ।
ਹਾਂ ਠੀਕ ਆ, 45 14 ਮੰਨ ਕੇ ਚੱਲ ਉਹੀ 60-60 ਦੇ ਗੇੜ ਚਲੇ ਗਿਆ।
45,000 ਰੁਪਈਏ ਇਹਦੇ ਤੇ 45,000 ਰੁਪਈਆ ਪਏ ਨੇ ਖਰਚੇ, ਕਾਗਜ਼ ਪੱਤਰ, RC, ਇੰਸ਼ੋਰੈਂਸ ਤੇ ਇੱਕ TCS ਪੈਂਦਾ ਜਦੋਂ ਆਪਾਂ 10 ਲੱਖ ਰੁਪਈਏ ਦੇ ਉੱਤੇ ਖਰਚਾ ਚਲੇ ਜਾਂਦਾ।
ਠੀਕ ਆ, ਠੀਕ ਆ, ਉੱਤੇ ਖਰਚਦੇ ਆ। ਠੀਕ ਆ ਬਾਈ, ਯਾਨੀ ਉੱਤੇ ਇਹਦੇ ਲੱਗ ਗਿਆ ਰੁਪਈਆ ਫੇਰ ਵੀ 14 ਲੱਖ ਤੋਂ ਉੱਤੇ ਚੱਲਦੇ ਨੇ।
ਲਾਉਣ ਤੋਂ ਬਿਨਾਂ ਵੀਰੇ ਚੱਲਦੇ ਨਹੀਂ, ਨਹੀਂ ਵੇਟ ਲਾਵਾਂਗੇ, ਐਡੀਆਂ ਟਰਾਲੀਆਂ ਪਾਉਣੀਆਂ ਨੇ ਤੇ ਮੁੜ ਕੇ ਖਿੱਚਣਾ ਕਿਵੇਂ ਆ
ਹਾਂ, ਇਹਨਾਂ ਦੇ ਨਾਲ ਬਾਈ ਜਿਵੇਂ ਆਪਾਂ ਟਰੈਕਟਰ ਵੱਡਾ ਲੈ ਲਿਆ, ਨਾਲ ਦੀ ਨਾਲ ਆਪਾਂ ਨੂੰ ਸੰਦ ਬੰਨਾ ਵੀ ਫਿਰ ਉਨਾ ਹੀ ਵੱਡਾ ਕਰਨਾ ਪੈਂਦਾ।
ਵੀਰੇ। ਜਦੋਂ ਨਾ ਇੱਕ ਗੱਲ ਆ ਹਨਾ, ਆਪਾਂ ਦੇਖੋ ਆਪਾਂ ਬਹੁਤ ਥੱਲੇ ਵਾਲੇ ਲੈਵਲ ਤੋਂ ਉੱਠੇ ਆ, ਆਪਾਂ ਜੱਦੀ ਸਰਦਾਰ ਨਹੀਂ ਹੈਗੇ, ਪਹਿਲੀ ਗੱਲ ਆ, ਠੀਕ ਹੈ ਕਿ ਨਹੀਂ?
ਹਾਂ, ਇਹ ਗੱਲ ਆ, ਇਹ ਬਾਈ ਮਿਹਨਤ ਨਾਲ ਉੱਠੇ।
ਆਪਾਂ ਤਾਂ ਵੀਰੇ ਸਿੱਧੀਆਂ ਗੱਲਾਂ ਸੁਣਾਉਂਦੇ, ਆਪਾਂ ਤਾਂ ਲੋਨ ਲੈ ਲੈ ਉੱਠੇ ਆ
ਹਾਂ, ਸਹੀ ਹੈ, ਸਹੀ ਹੈ, ਸਹੀ ਹੈ। ਨਹੀਂ ਜੇ ਬਾਈ ਜਿਹੜੀ ਅਸਲੀਅਤ ਆ ਉਹ ਬਾਈ ਹੁਣੀ ਆ, ਬਾਈ ਹੁਣੀ ਦੱਸਦੇ ਨੇ ਨਾ ਉਹ ਚੀਜ਼ ਵੀ। ਬਾਈ ਇੱਕ ਗੱਲ ਹੋਰ ਪੁੱਛਣੀ ਆ, ਸਾਰਿਆਂ ਤੋਂ ਪਹਿਲਾਂ ਬਾਪੂ ਹੁਣੀ ਦੱਸ ਦੇਣਗੇ ਫਿਰ ਕਿਹੜਾ ਟਰੈਕਟਰ ਲਿਆ ਸੀ?
ਬਾਈ। ਮੇਰੇ ਡੈਡੀ ਪਹਿਲਾਂ ਸਕਾਟ ਸੀ, ਉਦੋਂ ਬਾਅਦ ਮੇਰੇ ਡੈਡੀ ਨੇ ਨਵਾਂ ਲਿਆ ਸੀ 3511 Brand new.
ਹਾਂ, ਬ੍ਰਾਂਡ ਨਿਊ।
ਹਾਂ, ਉਹ ਬਹੁਤ ਚਲਾਇਆ ਡੈਡੀ।
ਤੇ ਬਾਈ ਜ਼ਿਆਦਾ ਮਾੜਾ ਮੋਟਾ ਵੀ ਕਿਹੜੇ ਸੰਨ ਦੀ ਗੱਲ, ਇਹ ਨਹੀਂ ਯਾਦ ਆਉਂਦਾ।
ਨਹੀਂ ਯਾਰ ਵੀਰੇ, ਆਪਾਂ ਤੋਂ ਪਹਿਲਾਂ ਦੇ ਨੇ
ਤੇ ਲੈ ਬਾਈ 3511 ਤੋਂ ਅੱਜ JOHN DEERE 4x4 ਤੇ ਮਿਹਨਤਾਂ ਨਾਲੇ ਨੇ। ਇੱਕ ਗੱਲ ਇਹਨਾਂ ਦੀ ਹੋਰ ਖਾਸੀਅਤ ਆ, ਜਿਵੇਂ ਬਾਈ ਨੇ ਦੱਸਿਆ ਵੀ ਸਾਰੇ ਜਿਹੜੇ ਡਰਾਈਵਰ ਭਰਾ ਨੇ ਉਹ ਮੇਰੇ ਭਰਾ ਹੀ ਨੇ। ਬਾਈ ਮੈਨੇਜਮੈਂਟ ਤੋਂ ਬਿਨਾਂ ਕੰਮ ਚੱਲਦਾ ਨਹੀਂ।
ਬਾਈ। ਮੈਨੇਜਮੈਂਟ ਹੁਣ ਮੈਂ ਆਪ ਤੇਰੇ ਕੋਲ ਆ, ਮੈਂ ਕੈਨੇਡਾ 'ਚ PR ਆ ਤੇ ਮੈਂ ਉੱਥੇ ਛੱਡੀ ਬੈਠਾ ਕੰਮ ਕਾਰ ਸਾਰਾ।
ਹਾਂ, ਕਨੇਡਾ ਦੀ PR ਛੱਡ ਕੇ ਬਾਈ ਖੇਤੀਬਾੜੀ ਨਾਲ ਜੁੜਿਆ ਹੋਇਆ, ਇਹ ਵੀ ਖਾਸ ਗੱਲ ਆ ਦੋਸਤੋ। ਨਹੀਂ ਮੁੰਡੇ ਭੱਜਦੇ ਨੇ ਬਾਈ ਬਾਹਰ ਨੂੰ ਹਨਾ, ਤੇ ਅੱਜ ਆਪਣਾ ਬਾਬੇ ਦੀ ਕਿਰਪਾ ਨਾਲ ਕੰਮਕਾਰ ਸੈੱਟ ਆ ਹਨਾ।
ਹਾਂ, ਇਹ ਤਾਂ ਹੈ ਬਾਈ।
ਤੇ ਬਾਈ ਫਿਰ ਆ ਜਾਂਦੇ ਆ ਹੁਣ ਇੱਧਰ ਨੂੰ। ਇਹ ਬਾਈ ਕਿੰਨੇ ਚ ਪੈ ਗਿਆ?
ਇਹ ਬਾਈ ਆਪਾਂ ਲਿਆ, ਇਹ ਆਪਾਂ ਨੂੰ ਪੈ ਗਿਆ ਯਾਰ 960 ਚ
9,60,000। ਠੀਕ ਆ ਬਾਈ, ਠੀਕ ਆ ਬਾਈ।
ਕਾਗਜ਼ ਪੱਤਰ ਪਾ ਕੇ।
ਇਹ ਬਾਈ ਐਂ ਵੀ ਹਿਸਾਬ ਕਿਤਾਬ ਆ ਵੀ ਡਿਊਟੀਆਂ ਟਰੈਕਟਰਾਂ ਦੀਆਂ ਵੀ ਆਹ ਇਹਦੇ ਤੇ ਚੱਲਣਾ, ਆਹ ਇਹਦੇ ਤੇ ਚੱਲਣਾ।
ਹਾਂ ਬਾਈ, ਇਹ ਲਿਆ ਆਪਾਂ MB plough ਵਾਸਤੇ, ਠੀਕ ਆ ਜੀ।
ਠੀਕ ਆ,
ਜਿਹੜੇ ਨੇ ਝੋਨੇ ਵਿੱਚ ਜਦੋਂ ਆਪਾਂ ਝੋਨਾ ਵੱਢਣਾ ਆਲੂਆਂ ਤੋਂ ਪਹਿਲਾਂ MB plough ਮਾਰੂਗਾ, ਠੀਕ ਆ, ਉਸ ਟਾਈਮ ਇਹਦੀ ਡਿਊਟੀ ਰੂਟਾਵੇਟਰ ਤੇ ਹੋਊਗੀ, ਠੀਕ ਆ ਜੀ।
ਹਾਂਜੀ, ਠੀਕ ਆ, ਠੀਕ ਆ ਬਾਈ।
ਹੌਲੈਂਡ ਨੇ ਦੋ, ਉਹ ਟਰਾਲੀਆਂ ਤੇ ਝੋਨਾ ਵਢਾਉਣਗੇ ਜੀ।
ਹਾਂ
5405 ਆ, ਉਹ ਰੂਟਾਵੇਟਰ ਤੇ ਹੋਊਗਾ ਇੱਕ ਤੇ ਹੋਰ, ਤੇ 5105 ਆ, ਉਹ ਮਲਚਰ ਤੇ ਹੋਊਗਾ ਜੀ।
ਹਾਂ, ਮਲਚਰ ਤੇ ਹੋਊ
ਤੇ ਆਪਣੇ ਕੋਲ ਇੱਕ ਹੋਰ ਆ 2511 ਨਿੱਕਾ, ਉਹ ਬੀ ਢੋਣ ਤੇ ਹੋਊਗਾ ਤੇ 51.5 ਹੀ ਬਿਜਾਈ ਕਰੂਗਾ।
ਨਿੱਕਾ ਬੀਟ ਹੋਣ ਤੇ। ਠੀਕ ਆ ਬਾਈ। ਇਹ ਮੈਨੇਜਮੈਂਟ ਤੋਂ ਬਿਨਾਂ ਕਰਨੇ ਵੀਰੇ ਕੰਮ ਚੱਲਦਾ ਨਹੀਂ। ਜੇ ਆਪਾਂ ਗੱਲ ਕਰੀਏ ਨਾ ਵੀ ਵੱਡਾ ਕੋਈ ਬਿਜ਼ਨਸ ਆ, ਇਹ ਬਿਜ਼ਨਸ ਵਾਲਾ ਹੀ ਹਿਸਾਬ ਆ ਉਰੇ ਵੀ ਮੈਨੇਜਮੈਂਟ ਜੇ ਨਹੀਂ ਹੈਗੀ ਤਾਂ ਕੰਮ ਹਿੱਲ ਜਾਂਦਾ।
ਦੇਖੋ ਵੀਰੇ, ਜਿਹਦੀ ਜਿੰਨੀ ਕੁ ਪਹੁੰਚ ਆ ਉਨਾ ਹੀ ਆਪਾਂ ਕਹਿ ਦਈਏ ਉਨਾ ਹੀ ਹਰੇਕ ਦਾ ਸਰਕਲ ਆ, ਠੀਕ ਹੈ ਕਿ ਨਹੀਂ?
ਹਾਂ, ਸਰਕਲ, ਬਿਲਕੁਲ ਬਿਲਕੁਲ।
ਜਿੰਨੀ ਗੇਮ ਘੁਮਾਉਣੀ ਆ ਤੇ ਜੇ ਤੁਹਾਡੇ ਕੋਲ ਮਸ਼ੀਨਰੀ ਆ ਵੀਰੇ ਤਾਂ ਕੰਮ ਕਰੋ। ਮੈਂ ਤਾਂ ਪਹਿਲਾਂ ਹਰੇਕ ਨੂੰ ਇਹ ਚੀਜ਼ ਕਹਿਣਾ ਵੀ ਕੋਈ ਵੀ ਵੀਰੇ ਦੇਖੋ ਜਿਹੜਾ ਪਹਿਲੀ ਵਾਰ 'ਚ ਹੀ ਕਹਿ ਜਾਂਦਾ ਜੀ ਅਸੀਂ ਆਲੂ ਲਾਉਂਦੇ ਆ, ਸਾਡੇ ਕੋਲ 150 ਕਿੱਲਾ ਆਲੂਆਂ ਦੇ ਕਰੀਬ ਹੁੰਦਾ, ਠੀਕ ਆ।
ਹਾਂ,
ਸਾਡੇ ਕੋਲ 147 ਕਿੱਲੇ ਆਲੂਆਂ ਦੇ।
ਠੀਕ ਆ ਬਾਈ।
ਜੇ ਮੈਂ ਕਹਿਦਾ ਬਾਈ ਮੈਂ ਪਹਿਲੇ ਦਿਨ ਥੋੜ੍ਹਾ 147 ਲਾਏ, ਮੈਂ ਪਹਿਲੇ ਦਿਨ 1 ਕਿੱਲਾ ਲਾਇਆ
ਹਾਂ, ਇੱਕ ਕਿੱਲਾ ਲਾਇਆ। ਹਾਂ, ਇਹ ਵੱਡੀ ਗੱਲ ਆ ਮਿੱਤਰੋ।
2008 'ਚ, ਤੇ ਮੈਂ ਆਪਦੇ ਹੱਥੀਂ ਲਾਇਆ, ਆਪ ਬਿਜਾਈ ਕਰਦਾ ਰਿਹਾ ਬਾਈ ਜਦੋਂ ਤੱਕ 50 ਕਿੱਲੇ ਸੀ, ਆਪ ਹੀ ਪਟਾਈ ਕਰਦਾ ਰਿਹਾ, ਕੋਈ ਡਰਾਈਵਰ ਨਹੀਂ ਸੀ।
ਠੀਕ ਆ ਬਾਈ। ਹਾਂ ਹਾਂ, ਇਹ ਕੱਲਾ ਕਰਦੇ
ਇਕੱਲਾ ਕਰਦਾ ਰਿਹਾ। ਤੇ ਅੱਜ ਕੰਮ ਇੰਨਾ ਵਾ ਵੀ ਹੁਣ ਸਾਡਾ ਸਰਦਾ ਹੀ ਨਹੀਂ ਬਾਈ, ਅਸੀਂ ਵੀ ਕੀ ਕਰੀਏ
ਸਰਦਾ ਨਹੀਂ। ਹਾਂ ਬਾਈ, ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣੀ ਆ, ਜਿਵੇਂ ਆਪਣਾ ਪੜ੍ਹਦੇ ਹੁੰਦੇ ਆ 11ਵੀਂ 12ਵੀਂ, ਜਦੋਂ ਉਮਰ ਹੁੰਦੀ ਆ ਬਈ ਨਿਕਲ ਜਾਈਏ ਕਿਸੇ ਪਾਸੇ ਨੂੰ ਹਨਾ, ਪਰ ਤੁਸੀਂ ਇੱਥੇ ਹੀ ਰਹੇ ਹੋ, ਖੇਤੀ ਨਾਲ ਹੀ ਜੁੜੇ ਹੋ।
ਬਾਈ। ਦੇਖ ਯਾਰ, ਹਾਲਾਤ ਇਹ ਸੀਗੇ, ਨਾ ਤਾਂ ਆਪਣੇ ਕੋਲ ਪੂੰਜੀ ਸੀ ਬਾਹਰ ਜਾਣ ਦੀ, ਸਿੱਧੀ ਆਪਾਂ ਤਾਂ ਸਾਫ਼ ਗੱਲਾਂ ਦਾ, ਨਾ ਤਾਂ ਸਾਡੇ ਕੋਲ ਪੂੰਜੀ ਸੀ ਇੰਨੀ ਬਾਹਰ ਜਾਣ ਦੀ, ਠੀਕ ਹੈ ਨੀ।
ਹਾਂ ਸਾਹਮਣੇ ਆ। ਹਾਂ
ਘਰ ਦੀ ਪੈਲੀ ਆਪਣੇ ਕੋਲ ਭਰਾਵਾ 9 ਕਿੱਲੇ ਹੀ ਆ, ਦੋ ਭਾਈਆਂ ਸੀ, ਠੀਕ ਹੈ ਕਿ ਨਹੀਂ।
ਠੀਕ ਆ ਬਾਈ। ਹਾਂ ਦੋ ਭਾਈ, ਬਿਲਕੁਲ ਬਿਲਕੁਲ ਬਿਲਕੁਲ।
ਦੋ ਭਾਈਆਂ ਦਾ ਮਹਾਰਾਜ ਨੇ ਕਿਰਪਾ ਕਰੀ, ਚੱਲ ਅਸੀਂ ਦੋਨੇ ਭਰਾ ਕੋ ਖਾਂਦੇ ਪੀਂਦੇ ਨਹੀਂ, ਮਿਹਨਤ ਸੋਹਣੀ ਕਰੀ, ਠੀਕ ਹੈ ਨੀ।
ਹਾਂ ਮਿਹਨਤ ਆ ਬਾਈ, ਮਿਹਨਤ ਤਾਂ ਬਹੁਤ ਆ।
ਸਾਡੀਆਂ ਘਰ ਵਾਲੀਆਂ ਬਾਹਰ ਨੇ ਦੋਨਾਂ ਦੀਆਂ, ਉਹਦੀ ਅਮਰੀਕਾ 'ਚ, ਉਹ ਅਮਰੀਕਾ ਪੱਕਾ, ਮੈਂ ਕੈਨੇਡਾ ਪੱਕਾ, ਠੀਕ ਹੈ ਨੀ।
ਕੈਨੇਡਾ ਪੱਕਾ। ਹਾਂ ਇਹ ਬਾਈ ਅੱਜ ਜੇ ਤੁਸੀਂ ਮਿਹਨਤ ਉਹ ਟਾਈਮਾਂ ਦੇ ਵਿੱਚ ਕਰੀ ਆ ਤਾਂ ਤੁਹਾਨੂੰ ਵਾਹਿਗੁਰੂ ਨੇ ਅੱਜ ਇੰਨਾ ਤਾਮਜਾਮ ਬਖਸ਼ਿਆ ਹਨਾ। ਅੱਗੇ ਵੀ ਤੁਸੀਂ ਬਾਈ ਮਿਹਨਤ ਜਿਹੜੇ ਦੇਖਦੇ ਆ ਬਾਈ ਉਹ ਵੀ ਸਿੱਖਣਗੇ ਤੁਹਾਡੇ ਤੋਂ ਕੁਝ ਉਹ ਚੀਜ਼ਾਂ।
ਬਈ ਆਪਾਂ ਤਾਂ ਕਹਿੰਦੇ ਆਪਣੇ ਨਾਲੋਂ ਵੱਧ ਕੇ ਹਰ ਤਰੱਕੀ ਕਰੇ।
ਹਾਂ ਇਹ ਵੱਡੀ ਗੱਲ ਆ।
ਆਪਾਂ ਨੂੰ ਜੇ ਕੋਈ ਪੁੱਛਦਾ, ਆਪਾਂ ਅੱਜ ਤੱਕ ਇਹਨੂੰ ਜਵਾਬ ਨਹੀਂ ਦਿੱਤਾ ਵੀ ਵੀਰੇ ਆਹ ਕੰਮ, ਅਗਲਾ ਕੋਈ ਕਹਿ ਦੇਵੇ ਵੀ ਮੈਂ ਤਾਂ ਭਾਈ ਆਪਦਾ ਰਾਜ ਨਹੀਂ ਦੱਸਣਾ, ਆਪਾਂ ਪਹਿਲਾਂ ਅਗਲੇ ਨੂੰ ਰਾਜ ਦੱਸੀਦਾ ਵੀ ਆਹ ਚੀਜ਼ ਕਰ ਬਾਈ, ਠੀਕ ਹੈ ਕਿ ਨਹੀਂ।
ਆ ਕਰ। ਹਾਂ ਬਿਲਕੁਲ ਇਹੀ ਕਰਦੇ ਆ।
ਅਸੀਂ ਤਾਂ ਆਹੀ ਕਰਦੇ ਹਾਂ।
ਖਾਸ ਗੱਲ ਇਹ ਵੀ ਆ ਬਈ ਖੇਤੀ ਪੱਤੀ ਦੇ ਨਾਲ ਪਿੰਡ ਦੇ ਵਿੱਚੋਂ ਲਾ ਲਓ ਚਾਹੇ ਏਰੀਏ ਦੇ ਵਿੱਚੋਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਅੱਜ ਤੱਕ ਇਹ ਬਾਈ ਉਹਨਾਂ ਨੇ ਕਿਸੇ ਨੂੰ ਲਾਲੇ ਚਾਚੇ ਉਹਨਾਂ ਨੇ ਜਵਾਬ ਨਹੀਂ ਦਿੱਤਾ, ਹਰ ਬੰਦੇ ਦੇ ਨਾਲ ਖੜੇ ਨੇ ਹਨਾ। ਤੇ ਜੇ ਆਪਾਂ ਕੈਂਪ ਦੀ ਵੀ ਬਾਈ ਮਾੜਾ ਜਿਹਾ ਜ਼ਿਕਰ ਕਰ ਲੈਂਦੇ ਆ ਵਿੱਚ, ਉਹ ਵੀ ਕਿੱਡਾ ਵੱਡਾ ਕੰਮ ਤੁਸੀਂ ਸਾਂਭਿਆ ਹੋਇਆ ਸੇਵਾ ਦਾ
ਉਹ ਬਾਈ ਉਹ ਤਾਂ ਦੇਖੋ ਆਪਾਂ ਉਹਦੇ 'ਚ ਕਰ ਕੁਛ ਨਹੀਂ ਰਹੇ, ਉਹ ਤਾਂ ਇੱਕ ਮਹਾਰਾਜ ਨੇ ਸੇਵਾ ਲਵਾਈ ਹੋਈ ਆ, ਠੀਕ ਹੈ ਨੀ।
ਮਹਾਰਾਜ ਦੀ ਬਿਲਕੁਲ ਬਿਲਕੁਲ।
ਪੈਸੇ ਕਿਸੇ ਦੇ ਆ, ਲਾ ਕੋਈ ਰਿਹਾ, ਠੀਕ ਆ।
ਹਾਂ ਇਹ ਤਾਂ ਹੈ ਸੰਭਾਲਾ
ਆਪਾਂ ਨੂੰ ਤਾਂ ਇੱਕ ਸੰਭਾਲਾ ਦਿੱਤਾ ਹੋਇਆ ਵੀ ਤੁਸੀਂ ਭਾਈ ਇਹਨੂੰ ਚੀਜ਼ ਨੂੰ ਸਾਂਭ ਕੇ ਚਲਾ ਲਓ।
ਇਹ ਵੀ ਬਾਈ ਵੱਡਾ ਕੰਮ ਆ ਤੁਹਾਡਾ।
ਚਲੋ ਬਾਈ ਮਹਾਰਾਜ ਨੇ ਬਖਸ਼ਿਆ, ਆਪਾਂ ਕਹਿੰਦੇ ਆ ਵਧੀਆ ਕਿਸੇ ਦਾ ਭਲਾ ਹੁੰਦਾ, ਭਲਾ ਹੁੰਦਾ ਵੀ ਆ ਬਾਈ ਬਹੁਤ।
ਹਾਂ ਭਲਾ ਹੁੰਦਾ ਹੁੰਦਾ ਬਾਈ ਹੁੰਦਾ।
ਮੈਂ ਜਦੋਂ ਆਇਆ, ਮੇਰੇ ਤੋਂ ਆਉਣ ਤੋਂ ਬਾਅਦ ਇੱਕ ਕੈਂਪ ਲੱਗਿਆ, ਮੈਂ ਜਾ ਕੇ ਦੇਖ ਕੇ ਆਇਆ, ਤੇ ਉੱਥੇ ਜਾ ਕੇ ਪਤਾ ਲੱਗਦਾ ਵੀ ਬਹੁਤ ਫਰਕ ਪੈਂਦਾ।
ਠੀਕ ਹੈ ਹਾਂਜੀ ਪਤਾ ਲੱਗਦਾ ਵੀਰੇ, ਪਤਾ ਲੱਗਦਾ ਨਹੀਂ।
ਹਾਂ
ਜਿਹੜੇ ਆਪਣੇ ਆਉਂਦੇ ਵੀ ਨੇ ਉੱਥੇ, ਜਿਹੜੇ ਮਰੀਜ਼ ਆਉਂਦੇ ਉਹ ਵੀ ਦੱਸਦੇ ਆ ਵੀ ਜਿਹੜੀ ਇੱਥੇ ਸਹੂਲਤ ਮਿਲਦੀ ਆ ਉਹ ਕਿਤੇ ਨਹੀਂ ਮਿਲਦੀ।
ਨਹੀਂ,
ਠੀਕ ਆ ਕਿ ਨਹੀਂ ਬਾਈ? ਹੁਣ ਆ ਜਾਂਦੇ ਆ ਬਾਈ ਟਰੈਕਟਰ ਵੱਲ ਨੂੰ, ਇਹਦੇ ਮਾੜੇ ਮੋਟੇ ਦੱਸ ਦੋ ਫੀਚਰ। ਆਹ ਸੱਚ ਕੱਲ ਲਿਆ ਕੇ ਲੈਂਦੇ ਆ ਇਹ ਤੇ ਕਿੰਨੇ ਕੁ ਲੱਗੇ ਬਾਈ
ਇਹ ਬਾਈ ਗੋਲਡ ਸਟਾਰ ਵਾਲਿਆਂ ਦੇ ਲਵਾਤੇ ਸਮਾਨ ਉਹ ਲਿਆ ਕੇ, ਇਹ ਯਾਰ ਇਹਨਾਂ ਨੇ ਨਾ ਲਵਾ ਤਾਂ ਇਹਦੇ ਵੀ ਸੈਂਪਲ ਹੀ ਦਿੰਦੇ, ਇਹਦੀ ਨਾ ਸ਼ੋ ਗੋਲ ਕਰਤੀ, ਗੋਲ ਕਰੀ ਕਰਕੇ ਆਹ ਨਾ weight ਨਾਲ ਨਹੀਂ ਸੀ ਪ੍ਰੋਪਰ ਲੱਗ ਰਹੇ।
ਸਮਾਣੇ? ਹੋ ਠੀਕ ਆ ਬਾਈ। ਹਾਂ ਹਾਂ
ਮੈਂ ਲਿਆਇਆ ਸੀ, ਮੈਂ ਫਿਰ ਵਾਪਸ ਕਰਕੇ ਆਇਆ ਰਾਏਕੋਟ ਵਾਲਿਆਂ ਨੂੰ, ਤੇ ਫਿਰ ਮੈਂ ਇਹਨਾਂ ਦੇ ਦੇਖੇ ਗੋਲਡ ਸਟਾਰ ਵਾਲਿਆਂ ਦੇ ਸਮਾਣੇ, ਤੇ ਇਹ ਦਿੱਤੇ ਤਾਂ ਇਹਨਾਂ ਨੇ ਭਰਾਵਾ ਥੋੜੇ ਜਿਹੇ ਮਹਿੰਗੇ ਆ, ਐਵੇਂ ਆਪਾਂ ਕਹਿ ਦਈਏ, ਆਪਾਂ ਨੂੰ 35,000 ਉਹਨਾਂ ਨੇ 500 ਦੇ ਦਿੱਤੇ ਆ, ਤੇ ਉੱਪਰ ਖਰਚਾ ਪੈ ਗਿਆ 1500, ਤੇਲ ਲੱਗ ਗਿਆ ਗੱਡੀ ਦਾ, ਹਨਾ।
ਠੀਕ ਆ ਬਾਈ। ਹਾਂ ਠੀਕ ਆ ਬਾਈ, ਪੈ ਗਿਆ। ਠੀਕ ਆ,
ਤੇ ਇਹ ਜਾਣ ਕੇ ਕੁਆਲਿਟੀ 'ਚ ਫਰਕ ਆ।
ਕੁਆਲਿਟੀ 'ਚ ਫਰਕ ਆ, ਕੁਆਲਿਟੀ 'ਚ ਫਰਕ ਆ। ਤੇ ਬਾਈ ਜਿਵੇਂ ਹੁਣ ਆਪਣੇ ਕੋਲ ਟੋਟਲ ਕਿੰਨੇ ਟਰੈਕਟਰ ਨੇ?
ਟਰੈਕਟਰ 7 ਆ ਵੀਰੇ, ਇੱਕ ਤਾਂ 25 11 ਹੀ ਆ, 6 ਨਵੇਂ ਆ ਵੱਡੇ, 5 4 ਵੀਲ ਆ, ਇੱਕ 2 ਵੀਲ ਆ।
ਹਾਂ 6 ਨਵੇਂ ਨੇ। ਤੇ ਫਿਰ ਜਿਵੇਂ ਉਹਦੇ ਕਹਿਣ ਨੂੰ ਇੱਕ ਤਾਂ ਦਿਲ ਦੇ ਨੇੜੇ ਹੁੰਦਾ, ਕਿਹੜਾ ਵਾ ਬਾਈ?
ਸਾਰੇ ਹੀ ਦਿਲ ਦੇ ਨੇੜੇ ਰੱਖਿਆ ਬਾਈ, ਸਾਰੇ ਹੀ।
ਨਹੀਂ ਫੇਰ ਵੀ ਜਿਹੜਾ ਵੱਧ ਪਿਆਰ ਹੋਵੇ, ਇਹ ਵੱਡੀ ਗੱਲ ਆ।
ਨਹੀਂ ਯਾਰ, ਸਾਰੇ ਹੀ ਪਿਆਰੇ ਆਪਾਂ ਨੂੰ।
ਉਹਦੇ ਕਹਿੰਦੇ ਮਾਂ ਨੂੰ ਪੁੱਤ ਸਾਰੇ ਹੀ ਪਿਆਰੇ ਹੁੰਦੇ ਆ।
ਨਹੀਂ, ਆਪਣਾ ਤਾਂ ਭਰਾਵਾ ਸਾਰਾ ਕੁਛ ਹੀ ਪਿਆਰਾ। ਦੇਖ ਮਸਾਂ ਦਾ ਲਿਆ ਲੈ ਯਾਰ, ਤੈਨੂੰ ਪਤਾ ਕਿਸ਼ਤਾਂ ਮਸਾਂ ਦਿੱਤੀਆਂ ਜਾਂਦੀਆਂ ਨੇ, ਮਸਾਂ ਲਿਆ ਲੋਹਾ।
ਹਾਂ, ਇਹ ਗੱਲ ਸਹੀ ਹੈ, ਸਹੀ ਹੈ, ਸਹੀ।
ਜਦੋਂ ਸਾਨੂੰ ਕੋਈ ਹੁਣ ਨਾਂ ਲੈ ਦਿੰਦਾ ਵੀ ਆਹ ਚੀਜ਼ ਵੇਚ ਦੀ ਆ ਸਾਲੀ, ਐਂ ਦਿਲ ਕਰਦਾ ਵੀ ਯਾਰ ਮਸਾਂ ਤਾਂ ਲਿਆ, ਮਸਾਂ ਜੁੜਿਆ ਬਾਈ।
ਮਸਾਂ ਤਾਂ ਲਿਆ। ਨਹੀਂ ਕਰਨੇ ਵੀਰੇ, ਇੱਕ ਇਹ ਵੀਡੀਓ ਵੀ ਚੱਲਦੀ ਆ, ਇਹਦੇ 'ਚ ਮੈਂ ਵੈਸੇ ਵੀ ਗੱਲ ਮੈਂ ਕਰਦਾ ਹੁੰਨਾ ਵੀ ਕਰਨੇ ਵੀਰੇ ਨੇ ਤੇ ਮਨੀ ਵੀਰੇ ਨੇ ਮਿਹਨਤ ਬਹੁਤ ਕਰੀ ਆ। ਲਾਲੇ ਚਾਚੇ ਹੁਣੀ ਵੀ ਚਲੋ ਪਹਿਲਾਂ ਕਰੀ ਆ ਉਹਨਾਂ ਨੇ, ਉਹ ਅਸੀਂ ਦੇਖੀ ਨਹੀਂ, ਤੁਹਾਨੂੰ ਅਸੀਂ ਦੇਖਿਆ ਕਰਦੇ ਨੂੰ ਖੇਤਾਂ ਦੇ ਵਿੱਚ ਵੀ।
ਯਾਰ ਵੀਰੇ ਅਸੀਂ ਨਾ ਪਹਿਲਾਂ ਤੋਂ ਹੀ ਸਾਲਾ ਪਤਾ ਗੱਲ ਕੀ ਆ, ਇੱਕ ਤਾਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਪਹਿਲਾਂ ਹਾਲਾਤ ਜਦੋਂ ਮਾੜੇ ਹੁੰਦੇ ਆ ਨਾ ਸਾਲਾ ਕੋਈ ਨਹੀਂ ਪੁੱਛਦਾ, ਕਿਸੇ ਨੇ ਪੁੱਛਿਆ ਨਹੀਂ, ਸਿੱਧੀਆਂ ਆਪਣੇ ਕੋਲ ਤਾਂ ਸਾਫ਼ ਗੱਲਾਂ ਨੇ ਬਾਈ, ਕਿਸੇ ਨੇ ਆਪਣੇ ਮੋਢੇ ਤੇ ਹੱਥ ਨਹੀਂ ਰੱਖਿਆ, ਨਾ ਆਪਾਂ ਨੂੰ ਵੀਰੇ ਕੋਈ ਕਹਿ ਸਕਦਾ ਕਿ।
ਇਹ ਗੱਲ ਹੈ ਬਾਈ, ਕਿਸੇ ਨੇ। ਹਾਂ, ਸਹੀ ਹੈ, ਸਹੀ ਹੈ, ਸਹੀ ਰੱਖਿਆ। ਹਾਂ, ਕੋਈ ਐਂ ਕਹਿ ਨਹੀਂ ਸਕਦਾ ਵੀ।
ਬਹੁਤ ਮਾੜੇ ਹਾਲਾਤ ਸੀ ਬਾਈ ਯਾਰ, ਕਰਜ਼ਾ ਚੱਕ ਚੱਕ ਬਣਾਇਆ ਸਾਰਾ ਕੁਛ ਤੇ ਕਰਜ਼ਾ ਲਾਹ ਵੀ ਦਿੱਤਾ, ਤੇ ਇਸ ਟਾਈਮ ਮਹਾਰਾਜ ਦੀ ਕਿਰਪਾ।
ਸਹੀ ਹੈ, ਸਹੀ ਹੈ, ਸਹੀ। ਲਾਹ ਵੀ ਦਿੱਤਾ, ਕਿਰਪਾ ਬਾਈ। ਹਾਂ, ਜੇ ਤੁਸੀਂ ਬਾਈ ਮਿਹਨਤ ਕਰੀਏ ਉਹ ਚੀਜ਼ਾਂ ਤਾਂ ਪੋਸੀਬਲ ਹੋਈਆਂ ਨੇ।
ਨਹੀਂ ਬਾਈ, ਬਥੇਰੇ ਲੋਕਾਂ ਨੇ ਕਿਹਾ ਵੀ ਯਾਰ ਫਾਹਾ ਲੈਣਗੇ, ਅੱਜ ਲੈ ਜਾਣਗੇ, ਕੱਲ੍ਹ ਨੂੰ ਲੈ ਜਾਣਗੇ।
ਹਾਂ, ਇਹ ਬਾਈ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਨੇ ਆਮ ਹੀ ਜਦੋਂ।
ਬਾਈ ਯਾਰ ਆਪਾਂ ਸੁਣੀ ਦੇ ਨੇ, ਆਪਾਂ ਕਹੀਦਾ ਯਾਰ ਬਾਈ ਕੋਈ ਗੱਲ ਨਹੀਂ,
ਹਾਂ, ਕੋਈ ਗੱਲ ਨਹੀਂ, ਤੁਸੀਂ ਆਪਦਾ ਕੰਮ ਤੇ ਫੋਕਸ ਰੱਖਦੇ ਹੋ।
ਮੇਰਾ ਕੰਮ ਤੇ ਫੋਕਸ ਆ। ਮੈਨੂੰ ਹੁਣ ਵੀ ਬਥੇਰਾ ਕੁਝ ਕਹਿੰਦੇ ਆ, ਮੈਨੂੰ ਆਪਣੇ ਪਿੰਡ 'ਚੋਂ ਇੱਕ ਬੰਦੇ ਨੇ ਕਿਹਾ, ਮੈਨੂੰ ਕੋਈ ਬੰਦਾ ਆ ਕੇ ਦੱਸਦਾ, ਕਹਿੰਦਾ ਯਾਰ ਇਹ ਜਦੋਂ ਮਰਜ਼ੀ ਦੇਖੀ ਗੁੱਟ ਤੇ ਘੜੀ ਹੁੰਦੀ ਆ, ਵਧੀਆ ਬੂਟ ਪਾਏ ਹੁੰਦੇ ਆ, ਵਧੀਆ ਕੱਪੜੇ ਪਾਏ ਹੁੰਦੇ ਆ, ਆਪਾਂ ਇਹਨਾਂ ਦੀ ਰੀਸ ਨਹੀਂ ਕਰਦੇ।
ਹਾਂ ਹਾਂ ਹਾਂ, ਫੇਰ ਬਹਿੰਦਾ ਟਰੈਕਟਰ ਤੇ।
ਮੈਂ ਕਿਹਾ ਵੀਰੇ ਯਾਰ ਤੁਸੀਂ ਕੱਪੜਿਆਂ ਨਾ ਦੇਖੋ, ਸਾਫ਼ ਸੁਥਰਾ ਰਹਿਣਾ ਤਾਂ ਬੰਦੇ ਦਾ ਕਰਮ, ਠੀਕ ਹੈ ਨੀ।
ਕਰਮ ਬਿਲਕੁਲ।
ਆਪਾਂ ਜਾ ਕੇ ਹੁਣ ਇੱਥੋਂ ਜਾਣਾ ਅਸੀਂ ਗਾਹਾਂ ਵਧੀਆ ਬੰਦਿਆਂ ਜਾ ਕੇ ਚਾਰਾਂ 'ਚ ਬੈਠਣਾ ਹਨਾ ਯਾਰ, ਬੰਦਾ ਆਪਾਂ ਨਹੀਂ ਕਹਿੰਦੇ ਚੰਗਾ ਮਾੜਾ, ਗਰੀਬ ਅਮੀਰ ਫਰਕ, ਇੱਕ ਨਹਾਉਣਾ ਧੋਣਾ ਤੇ ਸਾਫ਼ ਸੁਥਰੇ ਕੱਪੜੇ ਪਾਉਣਾ ਤਾਂ ਇੱਕ ਯਾਰ ਚੰਗੀ ਗੱਲ ਹੀ ਆ, ਠੀਕ ਹੈ ਨੀ।
ਹਾਂ ਹਾਂ, ਬਿਲਕੁਲ ਬਿਲਕੁਲ। ਹਾਂ, ਪਾਉਣਾ ਚੰਗੀ ਗੱਲ ਆ ਬਾਈ, ਬਿਲਕੁਲ ਚੰਗੀ ਗੱਲ ਆ। ਹਾਂ, ਇਹ ਬਾਈ ਲੋਕ ਆ ਨਾ ਜਿਹੜੇ ਕਿਸੇ ਪਾਸੇ ਜਿਉਣ ਨਹੀਂ ਦਿੰਦੇ।
ਨਹੀਂ ਚਲੋ ਆਪਾਂ ਤਾਂ ਕਹਿੰਦੇ ਮਹਾਰਾਜ ਸਾਰਿਆਂ ਨੂੰ ਚੰਗੇ ਕੱਪੜੇ ਪਵਾਵੇ, ਸਾਰੇ ਆਪਾਂ ਤੋਂ ਤਾਹਾਂ ਰਹਿਣ, ਠੀਕ ਹੈ ਕਿ ਨਹੀਂ।
ਹਾਂ ਬਿਲਕੁਲ, ਹਾਂ ਸਹੀ ਹੈ, ਸਹੀ ਹੈ।
ਪਰ ਜਿੱਥੇ ਆ ਦੇਖੋ ਜਿਹੋ ਜਿਹੀ ਸੋਚ ਆਪਾਂ ਰੱਖਾਂਗੇ ਉਹੋ ਜਿਹਾ ਰੱਬ ਦਊ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂ,
ਜੇ ਸੋਚ ਮਾੜੀ ਰੱਖਾਂਗੇ ਤਾਂ ਰੱਬ ਮਾੜਾ ਹੀ ਦਊ, ਜੇ ਸੋਚ ਉੱਚੀ ਰੱਖਾਂਗੇ ਮਹਾਰਾਜ ਨੂੰ ਯਾਦ ਕਰਕੇ ਚੱਲਾਂਗੇ ਤਾਂ ਬਾਬਾ ਫਤਿਹ ਹੀ ਬਖਸ਼ਦਾ।
ਮਾੜਾ ਹੀ ਦਊ, ਮਾੜਾ ਹੀ ਦਊ ਬਸ। ਫਤਿਹ। ਜਿਵੇਂ ਬਾਈ ਆਪਾਂ ਉਹ ਕੈਂਪ ਵਾਲੀ ਵੀਡੀਓ ਕਰੀ ਸੀ, ਉਸ ਦਿਨ ਮੈਂ ਸ਼ਾਮ ਨੂੰ ਮਨੀ ਵੀਰੇ ਕੋਲ ਬੈਠਾ ਸੀ। ਜਿਵੇਂ ਤੁਸੀਂ ਅੱਜ ਗੱਲਾਂ ਕੰਮ ਦੀਆਂ ਬਹੁਤ ਗੱਲਾਂ ਤੁਹਾਡੇ ਤੋਂ ਸਿੱਖਣ ਦੀਆਂ ਨੇ ਹਨਾ, ਬੰਦੇ ਮਨੀ ਵੀਰੇ ਨੇ ਵੀ ਬਹੁਤ ਗੱਲਾਂ ਦੱਸੀਆਂ ਤੇ ਬਾਈ ਵੀ ਕਹਿੰਦਾ ਸੀ, ਬਾਈ ਕਹਿੰਦੇ ਬੈਠਾ ਕਿ।
ਹਾਂ ਨਹੀਂ ਸਾਡਾ ਯਾਰ ਦੋਨੇ ਭਰਾਵਾਂ ਦਾ ਐ ਹੁੰਦਾ ਸੀਗਾ, ਦੇਖ ਜਿਹੜੀ ਗੱਲ ਉਹਨੇ ਕਰਨੀ ਹੈ ਤਾਂ ਮੈਂ ਉਹਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ, ਜਿਹੜੀ ਮੈਂ ਕਰਨੀ ਆ ਉਹਨੇ ਮੇਰੀ ਗੱਲ 'ਚ ਦਖਲਅੰਦਾਜ਼ੀ ਨਹੀਂ ਦੇਣੀ ਹੈਗੀ, ਠੀਕ ਆ।
ਉਹਨੇ ਮੇਰੇ ਹਾਂ ਹਾਂ
ਇੱਕ ਦੂਜੇ ਨੂੰ ਕਹਿ ਦੇਣਾ ਵੀ ਆਹ ਗੱਲ ਯਾਰ ਐਂ ਹੋ ਜੂਗੀ, ਪਰ ਇਹ ਨਹੀਂ ਕਹਿਣਾ ਹੈਗਾ ਵੀ ਹਾਂ ਤੂੰ ਕਰੀ ਜਾਂਦਾ ਡੈਡੀ ਮੈਂ ਕਰਦਾ।
ਹਾਂ, ਸਹੀ ਹੈ।
ਅਸੀਂ ਦੋਨੇ ਭਾਈਆਂ ਨੇ ਜਾਣ ਕੇ ਦੇਖ ਕੇ ਚੱਲਿਆ, ਪਿੱਛਾ ਆਪਦਾ ਦੇਖ ਕੇ ਚੱਲੇ ਆ।
ਹਾਂ, ਅੱਛਾ, ਬਿਲਕੁਲ ਬਿਲਕੁਲ ਬਾਈ, ਇਹ ਤਾਂ ਗੱਲ ਹੈ।
ਜਿਹੜੀ ਚੀਜ਼ ਅਸੀਂ ਆਹ ਟਰੈਕਟਰ ਦੋ ਲਏ ਨੇ, ਜੇ ਸਾਡੀ ਪਿੱਠ ਨੇ ਭਾਰ ਝੱਲਿਆ ਆਪਾਂ ਤਾਂ ਲੈ ਲਏ ਬਾਈ।
ਤਾਂ ਲਏ ਨੇ, ਸਹੀ ਆ।
ਇਹ ਨਹੀਂ ਹੈਗਾ ਵੀ ਯਾਰ ਵੀ ਨਹੀਂ ਬਈ ਗਾਹਾਂ ਜੇ ਲੈ ਲਏ ਤਾਂ ਆਪਣੇ ਕੋਲ ਹੱਥੋਂ ਕੁਛ ਨਹੀਂ ਰਹਿਣਾ, ਐਵੇਂ ਫੋਕਰ 35 ਨੂੰ ਨਹੀਂ ਲਏ, ਤੁਸੀਂ ਦੇਖੋਗੇ ਆਪਣੇ ਵਾਹਣਾਂ 'ਚ ਚੱਲਦੇ ਮਿਲਣਗੇ ਤੁਹਾਨੂੰ।
ਬਿਲਕੁਲ ਬਾਈ, ਚੱਲਦੇ ਆ ਚੱਲਦੇ ਆ, ਸਹੀ ਆ, ਸਹੀ ਆ। ਤੇ ਬਾਈ ਦੇ ਇੱਧਰ ਆਪਾਂ ਪੇਜ ਤੇ ਵੀ ਆਉਂਦੇ ਆ। ਤੇ ਬਾਈ ਇੱਕ ਗੱਲ ਮੈਨੂੰ ਹੋਰ ਦੱਸਿਓ, ਜਿਵੇਂ ਬਾਹਰ ਲਾਇਆ ਟਾਈਮ, ਤੁਸੀਂ ਕਿੰਨਾ ਟਾਈਮ ਲਾਇਆ?
ਮੈਂ ਵੀਰੇ 6 ਮਹੀਨੇ ਲਾ ਕੇ।
6 ਮਹੀਨੇ ਲਾਏ ਤੇ PR ਹੋ ਗਏ। ਉਧਰ ਬਾਈ ਕਾਹਦਾ ਕੰਮ ਕਰਿਆ ਫਿਰ?
ਹਾਂ, ਮੈਂ ਬਾਈ ਦਿਹਾੜੀ ਕਰਕੇ ਆਇਆ ਵੇਅਰ ਹਾਊਸ 'ਚ।
ਬਾਈ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਆਈ ਹੋਵੇ ਵੀ ਯਾਰ ਉਧਰ ਐਡਾ ਵਧੀਆ ਇੱਥੇ?
ਨਹੀਂ, ਬਹੁਤ ਆਈ ਆ ਬਾਈ, ਨਾਲ ਦਿਆਂ ਨੇ ਬਥੇਰੀਆਂ ਕਹੀਆਂ ਨੇ, ਉਧਰ ਮਜਬੂਰੀਆਂ ਨੇ ਵੀਰੇ।
ਹਾਂ ਹਾਂ ਹਾਂ,
ਹੁਣ ਇੱਧਰ ਡੈਡੀ ਲੱਖ ਰੁਪਈਆ ਭੇਜੂ, ਉਧਰ ਤਾਂ ਯਾਰ ਥੋੜੇ ਹੀ ਬਣਨੇ ਆ।
ਥੋੜੀ ਬਣਨੇ, ਸਹੀ,
ਠੀਕ ਹੈ ਨੀ, ਇੰਨਾ ਕੁਛ ਜੋੜਿਆ ਵੇਚਣਾ ਥੋੜ੍ਹਾ ਆ ਯਾਰ ਹੁਣ, ਤੇ ਉਧਰ ਆਪਾਂ ਦਿਹਾੜੀ ਕਰਕੇ ਆਏ ਬਾਈ।
ਵੇਚਣਾ ਥੋੜੀ ਹੈ। ਹਾਂ, ਇਹ ਵੱਡੀ ਗੱਲ ਆ ਮਿੱਤਰੋ, ਬਾਈ ਤੋਂ ਸਿੱਖਿਓ ਵੀ ਭਾਈ ਜਿਹੜੇ ਦੇਖਦੇ ਆ ਹਨਾ। ਕਈ ਵਾਰ ਬਾਈ ਬੰਦੇ ਅੱਡ ਅੱਡ ਤਰ੍ਹਾਂ ਦੇ ਨੇ,
ਹਾਂ, ਹਰੇਕ ਦੀ ਡਿਫਰੈਂਟ ਡਿਫਰੈਂਟ ਸੋਚ ਆ।
ਡਿਫਰੈਂਟ ਸੋਚ ਆ, ਪਰ ਜਿਹੜੀ ਤੁਹਾਡੀ ਸੋਚ ਆ ਉਹ ਸਹੀ ਆ। ਤੇ ਬਾਈ ਦਾ ਪੇਜ ਵੀ ਆ ਇੰਸਟਾਗ੍ਰਾਮ ਤੇ, ਇੰਦਰਜੀਤ ਫਾਰਮਰ ਥਾਂਦੀ ਫਾਰਮ ਐਗਰੀਕਲਚਰ ਵਾਲਾ, ਬਾਈ ਉਹਨਾਂ ਦਾ ਲੋਗੋ ਵੀ ਬੜਾ ਸੋਹਣਾ, ਫੇਸਬੁੱਕ ਤੇ ਵੀ ਆ। ਵੱਡਾ ਤਾਮਜਾਮ ਆ, ਮਿਹਨਤਕਸ਼ ਲੋਕ ਨੇ, ਤਾਂ ਹੀ ਅੱਜ ਇੱਥੇ ਤੱਕ ਆਏ ਨੇ। ਬਾਈ ਕੋਈ ਮਨ ਦੀ ਗੱਲਬਾਤ ਹੋ ਰਹਿੰਦੀ ਹੋਵੇ ਤੁਹਾਡੀ?
ਨਹੀਂ ਬਸ ਵੀਰੇ, ਹੁਣ ਤਾਂ ਸ਼ੁਕਰ ਹੀ ਮਨਾਈ ਜਾਂਦੇ ਆ ਸਾਰਾ ਦਿਨ, ਬਸ ਸ਼ੁਕਰ ਹੀ ਆ, ਹੁਣ ਕੁਛ ਨਹੀਂ ਮੰਗਦੇ।
ਮਹਾਰਾਜ ਦਾ ਸ਼ੁਕਰੀਆ। ਬਾਈ ਕਈ ਬੰਦੇ ਇਹ ਕਰਕੇ ਨਾ ਵੀ ਜਿਵੇਂ ਸੈੱਟ ਹੋਣ, ਮਹਾਰਾਜ ਨੇ ਕਿਰਪਾ ਕਰੀ ਕਿਸੇ ਬੰਦੇ ਤੇ, ਉਹ ਬੰਦੇ ਆਏ ਕਿਸੇ ਨੂੰ ਬੁਲਾਉਣਾ ਚਲਾਉਣਾ ਹੀ ਹਵਾ 'ਚ ਹੋ ਗਿਆ, ਪਰ ਤੁਹਾਡੇ 'ਚ ਇਹ ਚੀਜ਼ ਯਾਰ ਜਮਾ ਹੀ ਹੈ ਨਹੀਂ ਬਾਈ।
ਹਾਂਜੀ ਬਾਈ। ਉਹ ਵੀਰੇ ਯਾਰ ਆਪਾਂ ਹੈ ਹੀ ਜ਼ੀਰੋ ਲੈਵਲ ਤੇ ਸੀ।
ਹਾਂ, ਜਿਹੜਾ ਬੰਦਾ ਇਹ ਚੀਜ਼ ਤੋਂ ਉੱਠਦਾ
ਜੇ ਅੱਜ ਰੱਬ ਨੇ ਦੇਤਾ, ਕੱਲ੍ਹ ਨੂੰ ਘਰ 'ਚ ਕੋਈ ਬਿਮਾਰੀ ਵੜ ਗਈ, ਇਹ ਤਾਂ ਡਾਕਟਰ 4 ਦਿਨ 'ਚ ਹੀ ਲੈ ਜਾਣਗੇ ਸਾਰਾ ਕੁਝ ਬਣਾਇਆ ਹੋਇਆ।
ਫੇਰ ਲੈ ਜਾਣਗੇ, ਲੈ ਜਾਣਗੇ, ਸਹੀ ਗੱਲ ਆ।
ਤਾਂ ਮਹਾਰਾਜ ਦਾ ਆਪਾਂ ਤਾਂ ਸਾਰਾ ਦਿਨ ਸ਼ੁਕਰ ਹੀ ਮਨਾਈ ਜਾਂਦੇ ਆ ਵੀ ਬਸ ਜਿਹੜਾ ਕੋਈ ਦੇਤਾ ਵਧੀਆ, ਮਾਲਕਾ ਤੇਰਾ ਹੀ ਆ।
ਸ਼ੁਕਰ ਹੀ ਮਨਾਈਦਾ, ਸ਼ੁਕਰ। ਬਿਲਕੁਲ ਬਾਈ ਬਿਲਕੁਲ। ਤੇ ਇਹਨੂੰ ਬਾਈ ਆਪਾਂ ਵੀਡੀਓ ਨੂੰ ਮਾੜਾ ਜਿਹਾ ਇੱਥੇ ਹੀ ਨਿਬੇੜ ਲੈਂਦੇ ਆ, ਫਿਰ ਆਪਾਂ ਜਿਹੜੀ ਦੂਜੀ ਕਰਨੀ ਆ ਉਹਦੇ 'ਚ ਫਿਰ ਆਪਾਂ ਤਾਮਜਾਮ ਉਹਦੇ 'ਚ ਆਪਾਂ ਸਾਰਾ ਲੁਕੋ ਕੇ ਰੱਖਣਾ, ਹਲੇ ਦਿਖਾਉਣਾ ਕੁਛ ਨਹੀਂ।
ਹਾਂ, ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ ਨਹੀਂ ਨਹੀਂ
ਤਾਂ ਹੀ ਮੈਂ ਪਹਿਲਾਂ ਕਿਹਾ ਵੀ ਬਾਈ ਹਲੇ ਦਿਖਾਉਣਾ ਟ੍ਰੇਲਰ ਹੀ ਆ ਤੁਹਾਨੂੰ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਤੇ ਬਾਈ ਧੰਨਵਾਦ ਤੁਹਾਡਾ ਵੀ ਜਿਹੜਾ ਤੁਸੀਂ ਟਾਈਮ ਕੱਢਿਆ।
ਬਹੁਤ ਧੰਨਵਾਦ ਵੀਰੇ।
ਪਤਾ ਗੱਲ ਕੀ ਆ, ਤੁਹਾਡਾ ਜਿਹੜਾ ਅਸੀਂ ਇਹ ਚੀਜ਼ ਨੂੰ ਸਮਝਦੇ ਆ ਬਾਈ, ਜਿਹੜਾ ਤੁਹਾਡਾ ਤਾਮਜਾਮ ਆ, ਤੁਹਾਡਾ ਜਿਹੜਾ ਮਿਹਨਤ ਆ ਤੁਹਾਡੀ, ਤੁਹਾਡੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ ਬਾਈ ਕਿਸੇ ਟਾਈਮ ਹੈ, ਇੱਧਰੋਂ ਉੱਧਰ ਨੂੰ ਸਾਰਾ।
ਹਾਂ ਬਾਈ, ਨਹੀਂ ਬਾਈ ਸਾਡਾ ਆਇਆ ਯਾਰ, ਦੇਖੋ ਮੈਂ ਐਵੇਂ ਕਹਿਦਾ ਮੈਂ ਆਪ ਕਰਦਾ, ਦੇਖੋ ਜੇ ਮੈਂ ਐਡੇ ਕੰਮ 'ਚ ਆਪ ਕਹਿਦਾ, ਮੈਂ ਜਾ ਕੇ ਯਾਰ ਖਾਲ ਘੜਿਆ ਮੈਂ ਇੱਕ ਮੋਟਰ ਦਾ, ਤੇ ਮਗਰੋਂ ਸਾਡਾ ਸਾਰਾ ਕੰਮ ਰੁਕ ਜਾਂਦਾ।
ਹਾਂ, ਰੁਕ ਜਾਂਦਾ।
ਤੇ ਸਾਡੀ ਤਾਂ ਦੇਖ ਰੇਖ ਹੀ ਆ, ਦੇਖ ਰੇਖ ਸਾਰੀ ਆ।
ਹਾਂ, ਇਹ ਵੀ ਬਾਈ ਵੱਡਾ ਕੰਮ ਆ ਦੇਖ ਰੇਖ, ਜੇ ਆਪਾਂ ਕਹਿ ਦਈਏ ਨਾ ਵੀ ਲੈ ਇਹ ਕੀ ਕਰਦਾ, ਪਰ ਕੰਮ ਨਹੀਂ।
ਹਾਂ, ਦੇਖ ਰੇਖ ਤੋਂ ਬਿਨਾਂ ਵੀਰੇ ਯਾਰ ਕੋਈ ਕੰਮ ਹੀ ਨਹੀਂ। ਇੱਧਰ ਮੇਰੀ ਫਸਲ ਖਰਾਬ ਹੋਈ ਤੇ ਮੈਂ ਕੁੱਲੂ ਮਨਾਲੀ ਫਿਰਦਾ ਮੈਂ, ਤੇ ਉਹ ਗੱਲਾਂ ਥੋੜਾ ਵਧੀਆ ਨੇ ਹਨਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਬਾਈ ਹੈ। ਇਹ ਸੀ ਦੋਸਤੋ ਵੀਰੇ ਕਰਨੇ ਨਾਲ ਇੱਕ ਛੋਟੀ ਜਿਹੀ ਗੱਲ ਆਪਾਂ ਕਹਿ ਸਕਦੇ ਇਹਨੂੰ ਆਪਾਂ, ਪਰ ਵੱਡੀ ਵੀਡੀਓ ਆਪਾਂ ਤੁਹਾਡੇ ਸਾਹਮਣੇ ਜਲਦੀ ਬਾਈ ਹੁਣਾਂ ਤੋਂ ਲਵਾਂਗੇ, ਟਾਈਮ ਲੈ ਕੇ ਆਵਾਂਗੇ। ਤੇ ਬਾਈ ਹੁਣਾਂ ਨੂੰ ਮੁਬਾਰਕਾਂ ਵੀ ਦਿਓ JOHN DEERE ਤੇ ਆਪਣੇ ਸਵਰਾਜ ਦੀਆਂ, ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ ਤੇ ਬਾਈ ਦੇ ਪੇਜ ਨੂੰ ਵੀ ਫੋਲੋ ਕਰ ਲਿਓ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ। ਬਾਈ ਕੋਈ ਮਨ ਦੀ ਗੱਲਬਾਤ ਰਹਿੰਦੀ ਤਾਂ ਨਹੀਂ?
ਨਾ ਵੀਰੇ, ਬਸ ਪਤਾ ਹੀ ਆ।
ਬਾਕੀ ਗਾਂਹ ਲਈ ਚ ਨਿਬੇੜਾਂਗੇ ਆਪਾਂ, ਠੀਕ ਹੈ ਕਿ ਨਹੀਂ? ਧੰਨਵਾਦ ਬਾਈ ਤੁਹਾਡਾ ਵੀ, ਵੀਡੀਓ ਨੂੰ ਕਰ ਦਿਓ ਸ਼ੇਅਰ।
ਓਕੇ ਵੀਰੇ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।